ਦੇ ਬੰਬ ਕਾਂਡ ਵਾਲੇ ਬਿਆਨ ਤੋਂ ਬਾਅਦ ਲਗਾਤਾਰ ਸਿਆਸਤ ਗਰਮਾ ਗਈ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਤੇ ਪਰਤਾਪ ਸਿੰਘ ਬਾਜਵਾ ਖਿਲਾਫ F I R ਦਰਜ ਕਰ ਲਈ ਗਈ ਹੈ, ਉੱਥੇ ਦੂਜੇ ਪਾਸੇ ਲੁਧਿਆਣਾ 'ਚ ਇਸ ਦਾ ਸਖਤ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਤੋਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਸੰਜੇ ਤਲਵਾੜ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਤੇ ਦਰਜ ਕੀਤੀ ਗਈ F I R ਨੂੰ ਲੈ ਕੇ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਤੇ ਰੋਸ ਜਤਾਇਆ ਗਿਆ।
ਸੰਜੇ ਤਲਵਾਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਭਗਵੰਤ ਮਾਨ ਦਾ ਭਗਵੰਤ ਮਾਨ ਦਾ ਅੱਜ ਪੁਤਲਾ ਅੱਜ ਸਾੜਿਆ ਜੀ?
ਅੱਜ ਬੜਾ ਪਾਵਨ ਤੇ ਪਵਿੱਤਰ ਦਿਨ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅ, ਜਨਮ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਸ ਸੰਵਿਧਾਨ ਦੇ ਮੁਤਾਬਕ ਹਰ ਇਨਸਾਨ ਕੋਲ ਰਾਈਟ ਹੈ ਕਿ ਉਹ ਸਰਕਾਰ ਦੀ ਵਿਰੋਧਤਾ ਕਰ ਸਕਦਾ, ਸਰਕਾਰ ਦੇ ਜਿਹੜੇ ਮੁੱਦੇ ਆ ਉਹਦੀ ਵਿਰੋਧਤਾ ਕਰ ਸਕਦਾ। ਬਾਜਵਾ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ, it's a political statement, ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ F I R ਦਰਜ ਕਰ ਦਿੱਤੀ ਗਈ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਾਸੇ ਤਾਂ ਬੀਜੇਪੀ ਜਿਹੜੀ ਸੈਂਟਰ ਦੇ ਵਿੱਚ ਦੇਸ਼ ਚਲਾ ਰਹੀ ਹੈ, ਉਹ ਕਾਂਗਰਸੀਆਂ ਨੂੰ ਦੇ ਉੱਪਰ ਸੀਬੀਆਈ, ਈਡੀ ਪ੍ਰਯੋਗ ਕਰਕੇ ਜਿਹੜੇ ਪਰਚੇ ਦਰਜ ਕਰ ਰਹੀ ਹੈ, ਉਹਨਾਂ ਦੀ ਆਵਾਜ਼ ਦਬਾ ਰਹੀ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਝਾੜੂ ਵਾਲੇ ਜਿਹੜੇ ਆਮ ਆਦਮੀ ਪਾਰਟੀ ਹੈ, ਉਹ ਵਿਜੀਲੈਂਸ ਨੂੰ ਯੂਜ਼ ਕਰਕੇ ਤੇ ਆਪਣਾ ਪ੍ਰਸ਼ਾਸਨ, ਪੁਲਿਸ ਨੂੰ ਯੂਜ਼ ਕਰਕੇ ਜਿਹੜੇ ਹੈ ਆਵਾਜ਼ ਦਬਾ ਰਹੇ ਹੈ। ਅੱਜ ਅਸੀਂ ਸੀਐਮ ਦਾ ਪੁਤਲਾ ਫੂਕਿਆ ਔਰ ਕੱਲ ਅਸੀਂ ਬਾਜਵਾ ਜੀ ਦੇ ਨਾਲ ਜਾ ਕੇ ਮੋਹਾਲੀ ਥਾਣੇ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਦੇਣਗੇ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਹੈ ਬਾਜਵਾ ਜੀ ਦੇ ਨਾਲ ਖੜਾ ਔਰ ਇਹਨਾਂ ਦੀ ਤਾਨਾਸ਼ਾਹੀ ਤੋਂ, ਇਹਨਾਂ ਦੀ ਧੱਕੇਸ਼ਾਹੀ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ।
ਸਰ, ਜੇ ਨਹੀਂ ਕਰਦੇ ਤੇ ਉਹ ਪ- ਪਰਚਾ ਕੈਂਸਲ, ਤੇ ਅੱਗੇ ਦਾ ਕੀ ਤੁਹਾਡਾ?
ਕੱਲ ਸਾਨੂੰ ਪੰਜਾਬ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ ਜੀ ਵੱਲੋਂ ਮੈਸੇਜ ਆਏ ਨੇ ਕਿ ਸਾਰੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਤੇ ਹਲਕਾ ਇੰਚਾਰਜ ਨੇ, ਅਸੀਂ ਮੋਹਾਲੀ ਥਾਣੇ ਬਾਜਵਾ ਜੀ ਦੇ ਨਾਲ ਜਾ ਕੇ ਗ੍ਰਿਫਤਾਰੀ ਦੇਵਾਂਗੇ ਔਰ ਉਸ ਤੋਂ ਬਾਅਦ ਸਾਡਾ ਬੂਥ ਲੈਵਲ ਤੇ ਵਾਰਡ ਲੈਵਲ ਤੇ ਜਿਹੜੇ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਜਾਰੀ ਰਹਿਣਗੇ। ਹੁਣ ਜਿਹੜਾ ਤਕਰੀਬਨ ਜਿਹੜੀ ਸਤਾਈ ਦੇ ਵਿੱਚ ਵਿਧਾਨ ਸਭਾ ਚੋਣ ਆਉਣ ਜਾ ਰਹੀ ਹੈ ਪੰਜਾਬ ਦੀ, ਉਹ ਜਿਹੜੇ ਆ ਹਥਕੰਡੇ ਅਪਣਾ ਰਹੇ ਆ, ਡੇਢ ਦੋ ਸਾਲ ਕਾਂਗਰਸ ਪਾਰਟੀ ਦੇ ਵਰਕਰ ਸੜਕਾਂ ਤੇ ਹੀ ਰਹਿਣਗੇ, ਕਿਉਂਕਿ ਇਹਨਾਂ ਨੇ ਧੱਕੇਸ਼ਾਹੀ ਕਰਨੀ ਔਰ ਅਸੀਂ ਧੱਕੇਸ਼ਾਹੀ ਸਹਿਣੀ ਨਹੀਂ ਹੈ। ਧੰਨਵਾਦ।
ਦੇ ਬੰਬ ਕਾਂਡ ਵਾਲੇ ਬਿਆਨ ਤੋਂ ਬਾਅਦ ਲਗਾਤਾਰ ਸਿਆਸਤ ਗਰਮਾ ਗਈ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਤੇ ਪਰਤਾਪ ਸਿੰਘ ਬਾਜਵਾ ਖਿਲਾਫ F I R ਦਰਜ ਕਰ ਲਈ ਗਈ ਹੈ, ਉੱਥੇ ਦੂਜੇ ਪਾਸੇ ਲੁਧਿਆਣਾ 'ਚ ਇਸ ਦਾ ਸਖਤ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਤੋਂ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਸੰਜੇ ਤਲਵਾੜ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਤੇ ਦਰਜ ਕੀਤੀ ਗਈ F I R ਨੂੰ ਲੈ ਕੇ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਤੇ ਰੋਸ ਜਤਾਇਆ ਗਿਆ।
ਸੰਜੇ ਤਲਵਾਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਭਗਵੰਤ ਮਾਨ ਦਾ ਭਗਵੰਤ ਮਾਨ ਦਾ ਅੱਜ ਪੁਤਲਾ ਅੱਜ ਸਾੜਿਆ ਜੀ।
ਅੱਜ ਬੜਾ ਪਾਵਨ ਤੇ ਪਵਿੱਤਰ ਦਿਨ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹ ਸੰਵਿਧਾਨ ਦੇ ਮੁਤਾਬਕ ਹਰ ਇਨਸਾਨ ਕੋਲ ਰਾਈਟ ਹੈ ਕਿ ਉਹ ਸਰਕਾਰ ਦੀ ਵਿਰੋਧਤਾ ਕਰ ਸਕਦਾ, ਸਰਕਾਰ ਦੇ ਜਿਹੜੇ ਮੁੱਦੇ ਆ ਉਹਦੀ ਵਿਰੋਧਤਾ ਕਰ ਸਕਦਾ। ਬਾਜਵਾ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ, it's a political statement, ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ F I R ਦਰਜ ਕਰ ਦਿੱਤੀ ਗਈ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਾਸੇ ਤਾਂ ਬੀਜੇਪੀ ਜਿਹੜੀ ਸੈਂਟਰ ਦੇ ਵਿੱਚ ਦੇਸ਼ ਚਲਾ ਰਹੀ ਹੈ, ਉਹ ਕਾਂਗਰਸੀਆਂ ਨੂੰ ਦੇ ਉੱਪਰ ਸੀਬੀਆਈ, ਈਡੀ ਪ੍ਰਯੋਗ ਕਰਕੇ ਜਿਹੜੇ ਪਰਚੇ ਦਰਜ ਕਰ ਰਹੀ ਹੈ, ਉਹਨਾਂ ਦੀ ਆਵਾਜ਼ ਦਬਾ ਰਹੀ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਝਾੜੂ ਵਾਲੇ ਜਿਹੜੇ ਆਮ ਆਦਮੀ ਪਾਰਟੀ ਹੈ, ਉਹ ਵਿਜੀਲੈਂਸ ਨੂੰ ਯੂਜ਼ ਕਰਕੇ ਤੇ ਆਪਣਾ ਪ੍ਰਸ਼ਾਸਨ ਪੁਲਿਸ ਨੂੰ ਯੂਜ਼ ਕਰਕੇ ਜਿਹੜੇ ਹੈ ਆਵਾਜ਼ ਦਬਾ ਰਹੇ ਹੈ। ਅੱਜ ਅਸੀਂ ਸੀਐਮ ਦਾ ਪੁਤਲਾ ਫੂਕਿਆ ਔਰ ਕੱਲ ਅਸੀਂ ਬਾਜਵਾ ਜੀ ਦੇ ਨਾਲ ਜਾ ਕੇ ਮੋਹਾਲੀ ਥਾਣੇ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਦੇਣਗੇ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਬਾਜਵਾ ਜੀ ਦੇ ਨਾਲ ਖੜਾ ਔਰ ਇਹਨਾਂ ਦੀ ਤਾਨਾਸ਼ਾਹੀ ਤੋਂ, ਇਹਨਾਂ ਦੀ ਧੱਕੇਸ਼ਾਹੀ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ।
ਸਰ, ਜੇ ਨਹੀਂ ਕਰਦੇ ਤੇ ਉਹ ਅ, ਪਰਚਾ ਕੈਂਸਲ, ਤੇ ਅੱਗੇ ਦਾ ਕੀ ਤੁਹਾਡਾ?
ਕੱਲ ਸਾਨੂੰ ਪੰਜਾਬ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ ਜੀ ਵੱਲੋਂ ਮੈਸੇਜ ਆਏ ਨੇ ਕਿ ਸਾਰੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਤੇ ਹਲਕਾ ਇੰਚਾਰਜ ਨੇ, ਅਸੀਂ ਮੋਹਾਲੀ ਥਾਣੇ ਬਾਜਵਾ ਜੀ ਦੇ ਨਾਲ ਜਾ ਕੇ ਗ੍ਰਿਫਤਾਰੀ ਦੇਵਾਂਗੇ ਔਰ ਉਸ ਤੋਂ ਬਾਅਦ ਸਾਡਾ ਬੂਥ ਲੈਵਲ ਤੇ ਵਾਰਡ ਲੈਵਲ ਤੇ ਜਿਹੜੇ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਜਾਰੀ ਰਹਿਣਗੇ। ਹੁਣ ਜਿਹੜਾ ਤਕਰੀਬਨ ਜਿਹੜੀ ਸਤਾਈ ਦੇ ਵਿੱਚ ਵਿਧਾਨ ਸਭਾ ਚੋਣ ਆਉਣ ਜਾ ਰਹੀ ਹੈ ਪੰਜਾਬ ਦੀ, ਉਹ ਜਿਹੜੇ ਆ ਹਥਕੰਡੇ ਅਪਣਾ ਰਹੇ ਆ, ਡੇਢ ਦੋ ਸਾਲ ਕਾਂਗਰਸ ਪਾਰਟੀ ਦੇ ਵਰਕਰ ਸੜਕਾਂ ਤੇ ਹੀ ਰਹਿਣਗੇ, ਕਿਉਂਕਿ ਇਹਨਾਂ ਨੇ ਧੱਕੇਸ਼ਾਹੀ ਕਰਨੀ ਔਰ ਅਸੀਂ ਧੱਕੇਸ਼ਾਹੀ ਸਹਿਣੀ ਨਹੀਂ ਹੈ। ਧੰਨਵਾਦ।